ਜਦੋਂ ਆਪਣਿਆਂ ਤੇ ਹੋਵੇ ਅੰਨਾ ਵਿਸ਼ਵਾਸ ਤਾਂ ਗਲਤੀ ਹੋ ਹੀ ਜਾਂਦੀ ਏ। ਇਹੀ ਗਲਤੀ ਹੋਈ ਟਰੈਕਟਰ ਵਾਲੀ ਕੁੜੀ ਤੋਂ, ਜੀ ਹਾਂ, Uppal farm ਵਾਲੀ ਕੁੜੀ ਤੋਂ, ਜੋ ਕੁਝ ਅਜਿਹੀਆਂ ਆਪਣੀਆਂ ਪ੍ਰਾਈਵੇਟ ਵੀਡੀਓ ਆਪਣੇ ਸਾਥੀ ਦੇ ਨਾਲ ਬਣਾ ਬੈਠੀ, ਜੋ ਹੁਣ ਸੋਸ਼ਲ ਮੀਡੀਆ ਤੇ ਸ਼ੇਅਰ ਹੋ ਗਈਆਂ। ਤੇ ਇਹ ਕੁੜੀ ਜੋ ਕਿਤੇ ਸੋਸ਼ਲ ਮੀਡੀਆ ਤੇ ਟਰੈਕਟਰ ਚਲਾਉਣ ਕਰਕੇ ਫੇਮਸ ਸੀ, ਅੱਜ ਬਦਨਾਮ ਹੋ ਗਈ। ਹਰ ਕੋਈ ਇਸ ਕੁੜੀ ਨੂੰ ਗਲਤ ਕਹਿ ਰਿਹਾ ਸੀ। ਲੋਕ ਕਹਿ ਰਹੇ ਸੀ ਵੀ ਇਹ ਕੁੜੀ ਬਹੁਤ ਗਲਤ ਆ, ਇਹਨੇ ਇਹੋ ਜਿਹੀ ਵੀਡੀਓ ਬਣਾਈ। ਅੱਜ ਦੇ ਟਾਈਮ 'ਚ ਨਾ ਹਰ ਇੱਕ ਦੇ ਹੱਥ 'ਚ ਮੋਬਾਈਲ ਏ, ਸੋਸ਼ਲ ਮੀਡੀਆ ਏ। ਹਰ ਕੋਈ ਨਾ ਸੋਚ ਲੈਂਦਾ ਹੈ ਕਿ ਮੈਂ ਆਪਣੇ ਪ੍ਰਾਈਵੇਟ ਪਲ ਜਿਹੜੇ ਆ ਉਹਨਾਂ ਨੂੰ ਮੋਬਾਈਲ 'ਚ ਕੈਚ ਕਰਕੇ ਰੱਖ ਲਵਾਂ, ਜੋ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਏ। ਪਰ ਕਿਤੇ ਨਾ ਕਿਤੇ ਇਹ ਗਲਤੀ ਇਸ ਕੁੜੀ ਤੋਂ ਵੀ ਹੋ ਗਈ, ਕਿਉਂਕਿ ਇਸ ਨੂੰ ਮੁੰਡੇ ਤੇ ਵਿਸ਼ਵਾਸ ਸੀ। ਵਿਸ਼ਵਾਸ ਕਿਉਂ ਸੀ? ਕਿਉਂਕਿ ਇਸ ਦਾ ਉਸ ਨਾਲ ਰਿਸ਼ਤਾ ਹੋਇਆ ਸੀ। ਉਹ ਮੁੰਡਾ ਇਸ ਕੁੜੀ ਦਾ ਮੰਗੇਤਰ ਸੀ। ਦੋਵੇਂ ਇੱਕ ਦੂਜੇ ਦੇ ਘਰ, ਦੋਨਾਂ ਦੀਆਂ ਫੈਮਲੀਆਂ ਇੱਕ ਦੂਜੇ ਦੇ ਘਰ ਆਉਂਦੀਆਂ ਜਾਂਦੀਆਂ ਸੀ। ਇਸੇ ਕਰਕੇ ਇਹ ਕੁੜੀ ਨੂੰ ਇਤਬਾਰ ਸੀ ਤੇ ਮੁੰਡੇ ਦੀਆਂ ਗੱਲਾਂ 'ਚ ਆ ਗਈ। ਜੀ ਹਾਂ, ਇਸ ਮੁੰਡੇ ਨੇ ਹੀ, ਜੋ ਇਸ ਦਾ ਮੰਗੇਤਰ ਸੀ, ਇਸ ਨੇ ਹੀ ਇਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀਆਂ ਨੇ। ਜੀ ਹਾਂ, ਜਿਸ ਘਰ ਵਾਲੀ ਦੀ ਇੱਜ਼ਤ ਇਸ ਬੰਦੇ ਨੇ ਬਣਾ ਕੇ ਰੱਖਣੀ ਸੀ, ਇਹੀ ਗੱਦਾਰ ਨਿਕਲਿਆ, ਇਹੀ ਕੁੱਤਾ ਨਿਕਲਿਆ। ਸੋ ਜਦੋਂ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗਾ ਵੀ ਕੁੜੀ ਨਾਲ ਇਸ ਦੇ ਆਪਣੇ ਨੇ ਹੀ ਵਿਸ਼ਵਾਸਘਾਤ ਕੀਤਾ ਹੈ, ਤਾਂ ਲੋਕ ਸਾਰੇ ਹੁਣ ਇਸ ਮੁੰਡੇ ਨੂੰ ਲਾਹਨਤਾਂ ਪਾ ਰਹੇ ਆ। ਹਾਲ ਹੀ ਵਿੱਚ ਨਾ ਇਸ ਬਾਰੇ ਖੁਲਾਸਾ ਇਟਲੀ ਵਾਲੇ ਵੀਰ ਨੇ ਵੀ ਕੀਤਾ ਹੈ ਤੇ ਉਸ ਨੇ ਵੀ ਲੋਕਾਂ ਸਾਹਮਣੇ ਸੱਚਾਈ ਰੱਖੀ ਹੈ। ਤੇ ਕੁਝ ਹੁਣ ਸਕਰੀਨਸ਼ਾਟ ਵੀ ਅਜਿਹੇ ਵਾਇਰਲ ਹੋ ਰਹੇ ਆ, ਜਿਸ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਮੁੰਡੇ ਦੇ ਦੋ ਸਾਥੀ ਵੀ ਇਹ ਚੀਜ਼ 'ਚ ਇਨਵੋਲਵ ਸੀ। ਉਹਨਾਂ ਨੇ ਕੁੜੀ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਤੇ ਕੁੜੀ ਦੀ ਗਲਤ ਵੀਡੀਓ ਬਣਾਈ। ਆ ਕੁਝ ਸਕਰੀਨਸ਼ਾਟ ਤੁਹਾਡੇ ਨਾਲ ਸਾਂਝੇ ਕਰਦੇ ਆ। ਮੁੰਡੇ ਦਾ ਕੁੜੀ ਨੂੰ ਮੈਸੇਜ ਆਉਂਦਾ ਹੈ ਸਨੈਪਚੈਟ ਤੇ, ਮੇਰੇ ਨਾਲ ਤੇਜ਼ ਨਾ ਬਣੀਂ, ਹੁਣ ਰਿਮੋਟ ਮੇਰੇ ਹੱਥ 'ਚ ਆ, ਭੱਜ ਲਾ ਜਿੱਥੇ ਤੱਕ ਭੱਜਣਾ ਤੂੰ, ਜੋ ਮੈਂ ਕਹਿੰਦਾ ਉਹੀ ਕਰ। ਕੁੜੀ ਕਹਿੰਦੀ ਆ, ਪ੍ਰਭ ਮੈਂ ਯਕੀਨ ਕੀਤਾ ਸੀ ਤੁਹਾਡੇ ਤੇ, ਐਂਡ ਤੁਸੀਂ ਆਹ ਕੁਝ ਕੀਤਾ ਮੇਰੇ ਨਾਲ, ਵਾਈ ਯਾਰ। ਪ੍ਰਭ ਕਹਿੰਦਾ, ਹਜੇ ਮੈਂ ਕੁਝ ਨਹੀਂ ਕੀਤਾ, ਜਿੱਦਣ ਕਰਤਾ ਉਦੋਂ ਰੋਊਂਗੀ। ਇਸ ਤੋਂ ਬਾਅਦ ਫਿਰ ਕੁੜੀ ਨੂੰ ਕਹਿੰਦਾ, ਆ ਜਾ ਬਾਹਰ, ਫਿਰ ਕੀ ਆ? ਕੁੜੀ ਕਹਿੰਦੀ, ਨਹੀਂ, I am not okay ਯਾਰ। ਫਿਰ ਅੱਗਿਓਂ ਕੁਝ ਗੰਦੇ ਮੈਸੇਜ ਕੁੜੀ ਨੂੰ ਭੇਜਦਾ ਹੈ। ਕੁੜੀ ਕਹਿੰਦੀ, ਸਟਾਪ ਸੇਇੰਗ that ਪ੍ਰਭ। ਫਿਰ ਅੱਗੇ ਆਉਂਦਾ, ਫਿਰ ਕੀ ਆ, ਪਹਿਲਾਂ ਤੇਰੇ ਨਾਲ ਇੰਨਾ ਕੁਝ ਕੀਤਾ, ਤੂੰ ਧੱਕੇ ਨਾਲ ਆਉਣਾ, ਫਿਰ ਦੇਖ ਲਾ ਮੈਂ ਘਰੇ ਆ ਜਾਣਾ। ਸੋ ਇਵੇਂ ਬਹੁਤ ਹੀ ਪੁੱਠੇ ਸਿੱਧੇ ਮੈਸੇਜ ਇਸਨੇ ਕੁੜੀ ਨੂੰ ਕੀਤੇ। ਫਿਰ ਇੱਕ ਮੈਸੇਜ ਆਉਂਦਾ ਏ, ਕੋਈ ਨਾ ਤੈਨੂੰ ਮੈਂ ਦੱਸਦਾ, ਫਿਰ ਕਹਿ ਦੀਂ ਆਪਣੇ ਘਰਦਿਆਂ ਨੂੰ, ਵਿਆਹ ਲਵੇ ਜਿੱਥੇ ਵਿਆਹੁਣੀ ਆ, ਤੇਰਾ ਖਲਾਰਾ ਪਾਊਂ ਚੱਜ ਨਾਲ, ਮੇਰੇ ਕੋਲੋਂ ਫੋਟੋ ਤੇ ਵੀਡੀਓ ਵੀ ਹੈਗੀਆਂ, ਕੱਲ ਨੂੰ ਦਿਖਾਊਂ ਸਾਰਿਆਂ ਨੂੰ, ਤੈਨੂੰ ਪਤਾ ਲੱਗ ਜਾਣਾ। ਕੁੜੀ ਦਾ ਮੈਸੇਜ ਆਉਂਦਾ ਏ, ਨਹੀਂ ਪ੍ਰਭ, ਇਦਾਂ ਦਾ ਹੈ ਨਹੀਂ ਕੁਝ। ਫਿਰ ਮੁੰਡੇ ਦਾ ਮੈਸੇਜ ਆਉਂਦਾ ਏ, ਮੇਰੇ ਕੋਲ ਤਾਂ ਸਭ ਕੁਝ ਹੈਗਾ। ਫਿਰ ਨਾ ਉਹ ਕੁੜੀ ਨੂੰ ਕੋਈ ਸ਼ਾਇਦ ਫੋਟੋ ਜਾਂ ਵੀਡੀਓ ਭੇਜਦਾ ਏ। ਕੁੜੀ ਅੱਗਿਓਂ ਮੈਸੇਜ ਕਰਦੀ ਏ, What the fuck are you mad? When did you record this fuck ਯਾਰ? ਕੁੜੀ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਵੀਡੀਓ ਕਦੋਂ ਬਣੀ ਆ, ਤਾਂ ਕੁੜੀ ਹੈਰਾਨ ਹੋ ਜਾਂਦੀ ਆ। ਇਸ ਤੋਂ ਬਾਅਦ ਇੱਕ ਹੋਰ ਚੈਟ ਸਾਹਮਣੇ ਆਉਂਦੀ ਏ ਜੋ ਇਸ ਮੁੰਡੇ ਦੇ ਯਾਰ ਦੋਸਤ ਕਰਦੇ ਆ, ਜਿਹਦੇ ਵਿੱਚ ਇੱਕ ਮੁੰਡਾ ਲਿਖਦਾ ਪਿਆ ਏ, ਮੈਂ ਤੇ ਪ੍ਰਭ ਨੇ ਜੁਗਾੜ ਲਾ ਕੇ ਸਨੈਪਾ ਵੀ ਬਣਾ ਲਿਆ ਸੀ। ਅੱਗੇ ਮੁੰਡਾ ਮੈਸੇਜ ਕਰਦਾ ਏ, ਅੱਛਾ ਏਦਾਂ ਮੰਨ ਗਈ ਸੀ ਸਾਲੀ। ਮੁੰਡੇ ਦਾ ਮੈਸੇਜ ਦੂਜੇ ਦਾ ਆਉਂਦਾ ਏ, ਮੇਰੇ ਨਾਲ ਦੇ ਨਾਲ ਰਿਸ਼ਤਾ ਹੋਇਆ ਸੀ, ਫਿਰ ਅਸੀਂ ਬਹਾਨੇ ਨਾਲ ਚੱਕ ਲਈ ਸੀ ਤੇ ਕੋਕ 'ਚ ਨੀਂਦ ਵਾਲੀ ਗੋਲੀ ਪਾਤੀ ਸੀ, ਫਿਰ ਇਸ ਤੋਂ ਅੱਗੇ ਹੋਰ ਵੀ ਕਾਫੀ ਮੈਸੇਜ ਇਹ ਹੁੰਦੇ ਆ। ਸੋ ਕੁੱਲ ਮਿਲਾ ਕੇ ਇਹ ਗੱਲ ਸਾਹਮਣੇ ਆਈ ਏ ਕਿ ਇਹ ਮੁੰਡਾ ਹੀ ਗੱਦਾਰ ਨਿਕਲਿਆ, ਉਸ ਦਾ ਮੰਗੇਤਰ ਹੀ ਕੁੱਤਾ ਨਿਕਲਿਆ। ਇਹ ਦੋ ਤਿੰਨ ਮੁੰਡਿਆਂ ਨੇ ਰਲ ਕੇ ਕੁੜੀ ਦੀ ਜ਼ਿੰਦਗੀ ਖਰਾਬ ਕੀਤੀ ਏ। ਕੁੜੀ ਨੇ ਤਾਂ ਵਿਸ਼ਵਾਸ ਕਰ ਲਿਆ ਕਿ ਚੱਲ ਮੇਰਾ ਮੰਗੇਤਰ ਆ, ਪਰ ਇਹ ਮੁੰਡਾ ਜਿਸ ਦੀ ਸੋਚ ਬਹੁਤ ਗੰਦੀ ਨਿਕਲੀ। ਇਹਨਾਂ ਮੁੰਡਿਆਂ ਦੀਆਂ ਆਪਣੀਆਂ ਵੀ ਭੈਣਾਂ ਹੋਣਗੀਆਂ, ਜੇ ਉਹਨਾਂ ਨਾਲ ਕੋਈ ਇਵੇਂ ਕਰੇ ਤਾਂ ਫਿਰ ਇਹਨਾਂ ਦੇ ਦਿਲ ਤੇ ਕੀ ਬੀਤੇਗੀ। ਕੱਲ੍ਹ ਨੂੰ ਇਹਨਾਂ ਦੇ ਘਰ ਵੀ ਕੁੜੀ ਜਨਮ ਲਵੇ ਤੇ ਫਿਰ ਉਹਦੇ ਨਾਲ ਇਹ ਕੰਮ ਹੋਵੇ ਤਾਂ ਫਿਰ ਇਹ ਕੁਦਰਤ ਆਪਣਾ ਹਿਸਾਬ ਸਾਰਾ ਕਰਦੀ ਆ, ਬਸ ਥੋੜਾ ਟਾਈਮ ਲੱਗਦਾ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਲਦ ਤੋਂ ਜਲਦ ਇਹਨਾਂ ਮੁੰਡਿਆਂ ਤੇ ਕਾਰਵਾਈ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਜੋ ਵੀ ਵੀਡੀਓ ਦੇਖ ਰਹੇ ਹੋ, ਭਾਵੇਂ ਕੁੜੀ ਆ ਜਾਂ ਮੁੰਡਾ, ਵੀ ਕਦੇ ਵੀ ਕਿਸੇ ਨਾਲ ਅਜਿਹੀ ਵੀਡੀਓ ਨਾ ਬਣਾਓ। ਭਾਵੇਂ ਤੁਹਾਡਾ ਬੁਆਏਫ੍ਰੈਂਡ ਆ, ਭਾਵੇਂ ਤੁਹਾਡਾ ਹਸਬੈਂਡ ਆ, ਜੋ ਵੀ ਆ, ਕਦੇ ਵੀ ਮੋਬਾਈਲ 'ਚ ਕੋਈ ਅਜਿਹੀ ਵੀਡੀਓ ਕੈਪਚਰ ਨਾ ਕਰੋ, ਕਿਉਂਕਿ ਅੱਜ ਦੇ ਟਾਈਮ 'ਚ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ ਵੀ ਤੁਹਾਡਾ ਕੋਈ ਵੀ ਡਾਟਾ ਲੀਕ ਹੋ ਸਕਦਾ ਹੈ। ਤੁਹਾਡਾ ਯਾਰ ਦੋਸਤ ਕੋਈ ਵੀਡੀਓ ਲੀਕ ਕਰ ਸਕਦਾ ਹੈ, ਜਾਂ ਕਿਤੇ ਵਿਗੜ ਗਈ ਤਾਂ ਤੁਹਾਡਾ ਆਪਣਾ ਹੀ ਵੀਡੀਓ ਲੀਕ ਕਰ ਸਕਦਾ ਹੈ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।